ਜਿੱਥੇ ਤੱਕ ਮੈਂ ਅੰਦਾਜ਼ਾ ਲਾਨਾ, ਬੜੀ ਲੰਬੀ ਬਾਣੀ ਹੈ ਜਿਹਨੂੰ ਅਸੀਂ ਅਕਾਲ ਉਸਤਤ ਕਹਿੰਦੇ ਹਾਂ। ਅਕਾਲ ਵਿੱਚ ਮੇਰੇ ਪਾਤਸ਼ਾਹ ਸਾਰੇ ਬ੍ਰਹਿਮੰਡ ਨੂੰ ਲੈ ਆਉਂਦੇ ਨੇ, ਸਾਰੇ ਬ੍ਰਹਿਮੰਡ ਨੂੰ। ਕੇਵਲ ਸਾਡੇ ਦੇਸ਼ ਵਾਸੀਆਂ ਨੇ ਇੰਨਾ ਹੀ ਜਾਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੂਰਬੀਰ ਸਨ, ਵਕਤ ਦੇ ਜ਼ਾਲਮਾਂ ਨਾਲ ਲੜੇ ਨੇ, ਬੜੇ ਬਹਾਦਰ ਸਨ, ਬੜੀ ਫੌਜ, ਸ਼ਾਨੋ ਸ਼ੌਕਤ ਰੱਖਦੇ ਸਨ। ਸ਼ਾਨੋ ਸ਼ੌਕਤ ਵੀ ਇਸੇ ਵਾਸਤੇ, ਧਿਆਨ ਨਾਲ ਸੁਣਨਾ, ਔਰੰਗਜ਼ੇਬ ਨੇ ਸਾਰੇ ਦੇਸ਼ ਦੇ ਵਿੱਚ ਹੁਕਮ ਫਿਰਵਾ ਦਿੱਤਾ ਸੀ ਢੰਡੋਰਾ, ਕੋਈ ਭਾਰਤ ਵਾਸੀ ਖਾਸ ਕਰਕੇ ਹਿੰਦੂ ਸਿਰ ਤੇ ਕਲਗੀ ਨਹੀਂ ਲਾ ਸਕਦਾ, ਘੋੜੇ ਦੀ ਅਸਵਾਰੀ ਨਹੀਂ ਕਰ ਸਕਦਾ, ਹੱਥ ਦੇ ਤਲਵਾਰ ਸ਼ਸਤਰ ਨਹੀਂ ਰੱਖ ਸਕਦਾ। ਮਨਾਹੀ ਕਰ ਦਿੱਤੀ ਸੀ। ਉਸ ਮਨਾਹੀ ਦੇ ਵਿੱਚ ਇਹ ਵੀ ਸੀ, ਕੋਈ ਹਿੰਦੂ ਝਟਕਾ ਨਹੀਂ ਕਰ ਸਕਦਾ। ਝਟਕਾ ਸਾਰੇ ਰਾਜਪੂਤ ਕਰਦੇ ਸਨ। ਔਰ ਇਹ ਦੁਆਪਰ ਜਨਮੇਜੇ ਦੇ ਲੜਕੇ ਜੈ ਸਿੰਘ ਤੋਂ ਪ੍ਰਥਾ ਚਲੀ ਹੋਈ ਸੀ ਝਟਕੇ ਦੀ। ਤਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਉਦਾਹਰਣ ਵੀ ਦਿੱਤਾ ਜੋ ਕੱਲ ਮੈਂ ਤੁਹਾਡੇ ਸਾਹਮਣੇ ਰੱਖਿਆ ਹੈ। ਉਹਾਂ ਤੇ ਹਰਿਓ ਉਹਾਂ ਲੈ ਘਰਿਓ, ਜੈਸੇ ਬਾਸਾ ਮਾਸ ਦੇਤ ਛਾਟਲੀ। ਰੱਬ ਕੋਲ ਲਿਆ, ਰੱਬ ਦੇ ਅੱਗੋਂ ਰੱਖ ਦਿੱਤਾ। ਇਹ ਤੇ ਇੰਜ ਹੈ ਜਿਵੇਂ ਪਰੂਥਾ ਮਾਸ ਝਟਕਈ ਦਿੰਦਾ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੰਕਤੀ। ਇਹ ਸ਼ਬਦ ਬਹੁਤ ਪੁਰਾਣਾ ਹੈ, ਰਾਜਪੂਤਾਂ ਦੇ ਚ ਹੈ। ਰਾਜਪੂਤ ਅੱਜ ਵੀ ਝਟਕੇ ਤੋਂ ਬਿਨਾਂ ਦੂਜਾ ਮਾਸ ਗ੍ਰਹਿਣ ਨਹੀਂ ਕਰਦੇ, ਸ਼ਸਤਰ ਵੀ ਰੱਖਦੇ ਨੇ। ਔਰ ਜਿਹੜੇ ਸਹੀ ਮਾਇਨੇ ਦੇ ਰਾਜਪੂਤ ਨੇ, ਜਿਸ ਦਿਨ ਵਿਆਹ ਸ਼ਾਦੀ ਕਿਸੇ ਹੋਰ ਸ਼ਾਨ ਸ਼ੌਕਤ ਦੇ ਨਾਲ ਜਾਣਾ, ਕਲਗੀ ਵੀ ਲਾਉਂਦੇ ਨੇ। ਹੁਕਮ ਕਰ ਦਿੱਤਾ ਔਰੰਗਜ਼ੇਬ ਨੇ, ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹੱਥ ਦੇ ਸ਼ਸਤਰ ਨਹੀਂ ਰੱਖ ਸਕਦਾ, ਕੋਈ ਝਟਕਾ ਨਹੀਂ ਕਰ ਸਕਦਾ। ਅਨੰਦਪੁਰ ਸਾਹਿਬ ਤੋਂ ਐਲਾਨ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਮੈਂ ਸਭ ਕੁਝ ਕਰਾਂਗਾ,
ਬੋਲੇ ਸੋ ਨਿਹਾਲ।
ਮੈਂ ਰੱਖਾਂਗਾ ਹੱਥ ਦੇ ਤਲਵਾਰ, ਮੈਂ ਰੱਖਾਂਗਾ ਸਿਰ ਤੇ ਕਲਗੀ। ਰੱਖਣ ਦੀ ਲੋੜ ਨਹੀਂ ਸੀ। ਸ਼ਾਇਦ ਔਰੰਗਜ਼ੇਬ ਮਨਾਹੀ ਨਾ ਕਰਦਾ ਤੇ ਨਾ ਹੀ ਰੱਖਦੇ, ਇਹ ਵੀ ਮੈਂ ਅਰਜ਼ ਕਰਦਾ। ਅਸੀਂ ਗੁਲਾਮ ਨਹੀਂ ਹਾਂ ਔਰ ਗੁਲਾਮ ਹੋ ਕੇ ਨਹੀਂ ਰਹਿਣਾ। ਜਦ ਕਿਸੇ ਦਿਨ ਇਮਾਨਦਾਰੀ ਨਾਲ ਇਤਿਹਾਸਕਾਰ ਨੇ ਇਸ ਦੇਸ਼ ਦੀ ਆਜ਼ਾਦੀ ਦਾ ਇਤਿਹਾਸ ਲਿਖਿਆ, ਤਾਂ ਆਜ਼ਾਦੀ ਦੇ ਰਹਿਬਰ ਤੇ ਪਰਵਾਨੇ ਸਭ ਤੋਂ ਸਿਖਰ ਤੇ ਆਉਣਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਵੀ ਮੈਂ ਅਰਜ਼ ਕਰਾਂ, ਅਜੇ ਤੇ ਇਸ ਦਾ ਜ਼ਿਕਰ ਵੀ ਨਹੀਂ, ਅਜੇ ਤੇ ਇਸ ਦੀ ਕੋਈ ਗੱਲ ਵੀ ਨਹੀਂ। ਲੋਕੀ ਗੱਲ ਸੁਣ ਨਹੀਂ ਸਕੇ ਜਾਂ ਇੰਜ ਕਹਿ ਲਓ ਅਸੀਂ ਗੱਲ ਸੁਣਾ ਵੀ ਨਹੀਂ ਸਕੇ। ਗੱਲਾਂ ਦੋਵੇਂ ਪਾਸੇ ਦੀਆਂ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੂਰਬੀਰ ਨੇ, ਬਹਾਦਰ ਨੇ, ਠੀਕ ਹੈ, ਸ਼ਾਨੋ ਸ਼ੌਕਤ ਨਾਲ ਰਹਿੰਦੇ ਨੇ, ਪਰ ਇਤਨਾ ਵੱਡਾ ਬ੍ਰਹਮ ਗਿਆਨ ਹੈ, ਇਤਨੀ ਮਹਾਨ ਬ੍ਰਹਮ ਦ੍ਰਿਸ਼ਟੀ ਹੈ ਕਿ ਦ੍ਰਿਸ਼ਟੀ ਸਮ ਹੋ ਗਈ ਹੈ, ਸਮ ਦ੍ਰਿਸ਼ਟੀ, ਸਮ ਦ੍ਰਿਸ਼ਟੀ। ਇਤਿਹਾਸਕ ਸਬੂਤ ਤੇ ਇਹ ਹੈ, ਭਾਈ ਕਨ੍ਹਈਏ ਨੂੰ ਕਹਿ ਦਿੱਤਾ ਸੀ, ਅਧੂਰਾ ਕੰਮ ਕਰਦਾ ਪਿਆ, ਸਿਰਫ ਪਾਣੀ ਪਿਲਾ ਰਿਹਾ, ਮਰ੍ਹਮ ਪੱਟੀ ਵੀ ਕਰਿਆ ਕਰ। ਸਮ ਦ੍ਰਿਸ਼ਟੀ, ਬ੍ਰਹਮ ਦ੍ਰਿਸ਼ਟੀ। ਹੁਣ ਉਹਨਾਂ ਦੇ ਬੋਲ ਸਮਝੋ, ਕਿਉਂਕਿ ਬ੍ਰਹਿਮੰਡ ਦੇ ਵਿੱਚ, ਖਾਸ ਕਰਕੇ ਇਸ ਧਰਤੀ ਦੇ ਵਿੱਚ, ਔਰ ਧਰਤੀ ਦੇ ਵਿੱਚ ਮਨੁੱਖ ਇੱਕ ਤੇ ਹੈ ਨਹੀਂ, ਇੱਕ ਕਿੱਤਾ ਨਹੀਂ, ਇੱਕ ਜ਼ਾਤ ਨਹੀਂ, ਇੱਕ ਮਜ਼ਹਬ ਨਹੀਂ, ਇੱਕ ਰੰਗ ਨਹੀਂ, ਇੱਕ ਰੂਪ ਨਹੀਂ, ਇੱਕ ਭਾਸ਼ਾ ਨਹੀਂ, ਇੱਕ ਨੈਣ ਨਕਸ਼ ਨਹੀਂ, ਇੱਕ ਆਵਾਜ਼ ਨਹੀਂ, ਕੁਛ ਵੀ ਤੇ ਮੇਲ ਨਹੀਂ ਖਾਂਦਾ।